ਅਦਾਕਾਰੀ ਤੋਂ ਰਾਜਨੀਤੀ 'ਚ ਸ਼ਾਮਲ ਹੋਏ BJP ਦੇ Gurdaspur ਤੋਂ ਉਮੀਦਵਾਰ Vinod Khanna ਵੀ ਚੋਣ ਅਖਾੜੇ 'ਚ ਉਤਰਨ ਲਈ ਅੱਜ ਨਾਮਜ਼ਦਗੀ ਦਾਖਲ ਕਰਨਗੇ। Gurdaspur ਤੋਂ ਹੀ BJP ਦਾ ਟਿਕਟ ਨਾ ਮਿਲਣ ਕਾਰਨ ਨਾਰਾਜ਼ ਹੋਏ ਸਵਰਨ ਸਲਾਰੀਆ ਵੀ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਸਕਦੇ ਨੇ। ਪੰਜਾਬ 'ਚ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਆਖਰੀ ਦਿਨ ਹੈ। ਪੰਜਾਬ ਸਮੇਤ ਹੋਰ ਕਈ ਸੂਬਿਆਂ 'ਚ 30 ਅਪ੍ਰੈਲ ਨੂੰ ਵੋਟਾਂ ਪੈਣਗੀਆਂ। ਚੋਣ ਮੈਦਾਨ 'ਚ ਉਤਰਨ ਵਾਲੇ ਉਮੀਦਵਾਰ ਅੱਜ ਆਪਣੇ ਨਾਮਜ਼ਦਗੀ ਪੱਤਰ ਭਰ ਸਕਦੇ ਨੇ। ਵੱਖ-ਵੱਖ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਵੀ ਜਾ ਚੁੱਕੇ ਨੇ ਤੇ ਅਜੇ ਜਿਹੜੇ ਉਮੀਦਵਾਰ ਰਹਿ ਗਏ ਨੇ, ਉਹਨਾਂ ਲਈ ਆਖਰੀ ਮੌਕਾ ਹੈ ਕਿ ਉਹ ਆਪਣੇ ਨਾਮਜ਼ਦਗੀ ਪੱਤਰ ਭਰਨ, ਕਿਉਂਕਿ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਆਖਰੀ ਦਿਨ ਹੈ।
ਇਲੈਕਸ਼ਨ ਲੜੀ ਜਾਂਦੀ ਹੈ। ਤੁਸੀਂ ਵਿਨੋਦ ਖੰਨਾ ਜੀ ਸੁਣ ਲਓ, ਜਿੱਦਾਂ ਬਰਾਂਗਲ
ਪੰਜਾਬ ਸਮੇਤ ਹੋਰ ਕਈ ਸੂਬਿਆਂ 'ਚ 30 ਅਪ੍ਰੈਲ ਨੂੰ ਵੋਟਾਂ ਪੈਣੀਆਂ ਨੇ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਚੁੱਕੇ ਨੇ ਤੇ ਜਿਹੜੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤੇ, ਉਹਨਾਂ ਕੋਲ ਆਖਰੀ ਮੌਕਾ ਹੈ ਕਿ ਉਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ।
ਸਾਡੀ ਲੋਕਾਂ ਦਾ ਇਲਾਜ ਮੈਡੀਕਲ ਸਾਰਿਆਂ ਦਾ ਫ੍ਰੀ ਹੋਏ, ਇਹ Gurdaspur ਦੀ ਸਭ ਤੋਂ ਵੱਡੀ ਡਿਮਾਂਡ ਮੇਰੀ
ਅਦਾਕਾਰੀ ਤੋਂ ਰਾਜਨੀਤੀ 'ਚ ਸ਼ਾਮਲ ਹੋਏ BJP ਦੇ Gurdaspur ਤੋਂ ਉਮੀਦਵਾਰ Vinod Khanna ਵੀ ਚੋਣ ਅਖਾੜੇ 'ਚ ਉਤਰਨ ਲਈ ਅੱਜ ਨਾਮਜ਼ਦਗੀ ਦਾਖਲ ਕਰਨਗੇ। Gurdaspur ਤੋਂ ਹੀ BJP ਦਾ ਟਿਕਟ ਨਾ ਮਿਲਣ ਕਾਰਨ ਨਾਰਾਜ਼ ਚੱਲ ਰਹੇ ਸਵਰਨ ਸਲਾਰੀਆ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਸਕਦੇ ਨੇ।
ਇਲੈਕਸ਼ਨ ਲੜੀ ਜਾਂਦੀ ਹੈ। ਤੁਸੀਂ ਵਿਨੋਦ ਖੰਨਾ ਜੀ ਸੁਣ ਲਓ, ਜਿੱਦਾਂ ਬਰਾਂਗਲ
ਤੇ Gurdaspur ਤੋਂ ਹੀ BJP ਦੇ ਉਮੀਦਵਾਰ Vinod Khanna ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਸਵਰਨ ਸਲਾਰੀਆ ਵੀ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਸਕਦੇ ਨੇ। ਪੰਜਾਬ 'ਚ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਆਖਰੀ ਦਿਨ ਹੈ।
ਸਾਡੀ ਲੋਕਾਂ ਦਾ ਇਲਾਜ ਮੈਡੀਕਲ ਸਾਰਿਆਂ ਦਾ ਫ੍ਰੀ ਹੋਏ, ਇਹ Gurdaspur ਦੀ ਸਭ ਤੋਂ ਵੱਡੀ ਡਿਮਾਂਡ ਮੇਰੀ ਹੈ।
ਵੈਸੇ ਤਾਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਚੁੱਕੇ ਨੇ, ਪਰ ਜਿਨ੍ਹਾਂ ਉਮੀਦਵਾਰਾਂ ਨੇ ਅਜੇ ਤੱਕ ਆਪਣੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤੇ, ਉਹਨਾਂ ਕੋਲ ਆਖਰੀ ਮੌਕਾ ਹੈ ਕਿ ਉਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ। ਨਾਮਜ਼ਦਗੀ ਪੱਤਰ ਭਰਨ ਵੇਲੇ ਆਪਣੀ ਜਾਇਦਾਦ ਦਾ ਬਿਊਰਾ ਦੇਣਾ ਪੈਂਦਾ ਹੈ। ਇਸ ਦੇ ਨਾਲ ਹੀ 25,000 ਦੀ ਫੀਸ ਵੀ ਜਮ੍ਹਾਂ ਕਰਵਾਉਣੀ ਪੈਂਦੀ ਹੈ। ਤੇ ਅੱਜ Gurdaspur ਤੋਂ BJP ਦੇ ਉਮੀਦਵਾਰ Vinod Khanna ਤੇ Gurdaspur ਤੋਂ ਆਜ਼ਾਦ ਤੌਰ ਤੇ ਚੋਣ ਲੜ ਰਹੇ ਸਵਰਨ ਸਲਾਰੀਆ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨਗੇ।
ਇਲੈਕਸ਼ਨ ਲੜੀ ਜਾਂਦੀ ਹੈ। ਤੁਸੀਂ ਵਿਨੋਦ ਖੰਨਾ ਜੀ ਸੁਣ ਲਓ, ਜਿੱਦਾਂ ਬਰਾਂਗਲ।
ਪੰਜਾਬ ਸਮੇਤ ਹੋਰ ਕਈ ਸੂਬਿਆਂ 'ਚ 30 ਅਪ੍ਰੈਲ ਨੂੰ ਵੋਟਾਂ ਪੈਣੀਆਂ ਨੇ।